ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਕਰਾਉਣ ਦਾ ਫੈਸਲਾ ਲੈ ਲਿਆ ਹੈ। ਹਾਲਾਂਕਿ 10 ਮਹੀਨੇ ਤੋਂ ਇਹ ਜਿਹੜੀ ਚੋਣਾਂ ਸੀਗੀਆਂ, ਇਹ ਲਟਕਦੀਆਂ ਆ ਰਹੀਆਂ ਸੀਗੀਆਂ। ਹੁਣ ਜਿਹੜਾ 10 ਮਹੀਨੇ ਦਾ ਇੰਨਾ ਸਮਾਂ ਕਿਉਂ ਲੱਗਿਆ? ਇਹ ਪੰਜਾਬ ਸਰਕਾਰ ਦੀ ਹੁਣ ਤਿਆਰੀ ਕੀ ਹੈ? ਉਹਨਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ, ਉਹ ਨੋਟੀਫਿਕੇਸ਼ਨ ਦੇ ਵਿੱਚ ਕੀ ਹੈਗਾ?
ਉਸ ਨੋਟੀਫਿਕੇਸ਼ਨ ਦੇ ਵਿੱਚ ਸਾਫ਼-ਸਾਫ਼ ਗੱਲ ਇਹ ਹੈ ਕਿ ਪਹਿਲਾਂ ਤਾਂ ਪੰਚਾਇਤ ਵਿਭਾਗ ਨੇ ਇੱਕ ਫਾਈਲ ਤਿਆਰ ਕੀਤੀ, ਮੁੱਖ ਮੰਤਰੀ ਦੇ ਦਫ਼ਤਰ ਜਾਂਦੀ ਹੈ, ਮੁੱਖ ਮੰਤਰੀ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ। ਉਹ ਇੱਕ ਭਾਸ਼ਣ ਦੇ ਵਿੱਚ ਪਿੱਛੇ ਜਿਹੇ ਦੱਸ ਵੀ ਚੁੱਕੇ ਆ, ਅੱਜ ਉਹਨਾਂ ਦੀ ਰੀਲ ਦੇ ਰੂਪ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਆ, ਜਿਸ ਦੇ ਵਿੱਚ ਮੁੱਖ ਮੰਤਰੀ ਕਹਿ ਰਿਹਾ ਕਿ ਬਸ ਤਿਆਰ ਹੋ ਜਾਓ, ਜਲਦੀ ਅਸੀਂ ਪੰਚਾਇਤੀ ਚੋਣਾਂ ਕਰਾ ਰਹੇ ਹਾਂ। ਔਰ ਖੁਦ ਮੁੱਖ ਮੰਤਰੀ ਨੇ ਤਾਂ ਅਖਤਿਆਰੀ ਜਿਹੜਾ ਫੰਡ ਹੁੰਦਾ 50 ਕਰੋੜ, ਉਹ ਵੀ ਕਈ ਹਲਕਿਆਂ ਚ ਲਾਉਣ ਦੀ ਗੱਲ ਆਖਤੀ। ਦਾਅਵਾ ਇੱਥੋਂ ਤੱਕ ਕੀਤਾ ਕਿ ਹਰੇਕ ਵਿਧਾਨ ਸਭਾ ਹਲਕੇ ਤੱਕ ਉਹ ਪੈਸੇ ਪਹੁੰਚਣਗੇ, ਸਿਰਫ ਮੰਤਰੀਆਂ ਦੇ ਹਲਕੇ ਛੱਡ ਕੇ, ਕਿਉਂਕਿ ਮੰਤਰੀ ਦਾ ਇੱਕ ਆਪਣਾ ਅਖਤਿਆਰੀ ਫੰਡ ਹੁੰਦਾ ਕਿ ਪਿੰਡਾਂ ਦਾ ਵਿਕਾਸ ਹੋਣਾ ਚਾਹੀਦਾ। ਉਹ ਬੇਸ਼ੱਕ ਪਿੰਡਾਂ ਨੂੰ ਜਦੋਂ ਵੰਡੇ 'ਚ ਆਉਣਾ, ਕਿਸੇ ਨੂੰ 50,000 ਆਉਣਾ, ਕਿਸੇ ਨੂੰ 20,000 ਆਉਣਾ। ਪਿੰਡਾਂ ਦੇ ਵਿੱਚ ਕਈ ਹਲਕਿਆਂ 'ਚ ਪਿੰਡ 100 ਤੋਂ ਵੀ ਪਲੱਸ ਨੇ, 115, 20, ਜਿਨ੍ਹਾਂ ਦੇ 50 ਪਿੰਡ ਨੇ ਉਹਨਾਂ ਨੂੰ 50,000 ਆ ਜਾਏਗਾ ਵੱਧ ਤੋਂ ਵੱਧ। ਤਾਂ ਇਸ ਤਰ੍ਹਾਂ ਉਹ ਮੁੱਖ ਮੰਤਰੀ ਦੀਆਂ ਗੱਲਾਂ ਤੋਂ ਹੀ ਝਲਕ ਰਿਹਾ ਸੀ ਕਿ ਉਹਨਾਂ ਦੀ ਤਿਆਰੀ ਹੁਣ ਹੋ ਗਈ ਹੈ। ਜਿੱਥੋਂ ਤੱਕ ਲਟਕਣ ਦੀ ਗੱਲ ਰਹੀ, ਪ੍ਰਬੰਧਕ ਲਗਾ ਦਿੱਤੇ ਗਏ ਸੀ। ਆਮ ਤੌਰ ਤੇ ਸਿਆਸੀ ਤੌਰ ਤੇ ਕਈ ਬੁੱਧੀਜੀਵੀਆਂ ਦਾ ਕਹਿਣਾ ਹੈ, ਜਿਹੜੇ ਐਨਾਲਿਸਿਸ ਕਰਦੇ ਰਹੇ, ਵਿਸ਼ਲੇਸ਼ਣ ਕਰਦੇ ਰਹੇ, ਇੱਕ ਤੇ ਪੰਚਾਇਤੀ ਰਾਜ ਐਕਟ ਦੇ ਵਿੱਚ ਜਿਹੜੀ ਸੋਧ ਕਰਨ ਵਾਲੀ ਬੜੀ ਜ਼ਰੂਰੀ ਸਮਝੀ aam aadmi party ਨੇ। ਬੇਸ਼ੱਕ ਕੋਈ ਵੀ ਪੰਚ ਜਾਂ ਸਰਪੰਚ ਅੱਜ ਤੱਕ ਕਿਸੇ ਚੋਣ ਨਿਸ਼ਾਨ ਦੇ ਉੱਤੇ ਪਾਰਟੀ ਤੇ ਚੋਣ ਨਹੀਂ ਲੜਿਆ, ਪਰ ਇਹਨਾਂ ਨੂੰ ਲੱਗਿਆ ਵਿਧਾਨ ਸਭਾ ਦੇ ਸੈਸ਼ਨ ਵਿੱਚ ਬਕਾਇਦਾ ਉਸ ਨੂੰ ਬਿੱਲ ਨੂੰ ਲਿਆਂਦਾ ਗਿਆ। ਉਸ ਦੇ ਵਿੱਚ ਪਹਿਲਾਂ ਕੈਬਨਿਟ 'ਚ ਹਰੀ ਝੰਡੀ ਮਨਜ਼ੂਰੀ ਦਿੱਤੀ ਗਈ ਕਿ ਕੋਈ ਵੀ ਪਾਰਟੀ ਦੇ ਚਿੰਨ੍ਹ ਦੇ ਉੱਤੇ ਚੋਣ ਨਹੀਂ ਲੜ ਸਕਦਾ। ਉਹ ਸਾਰੀਆਂ ਤਿਆਰੀਆਂ ਦੇ ਮੁਤਾਬਕ ਹੁਣ ਚੋਣ ਹੋਣੀ ਹੈ। ਹੁਣ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਨੋਟੀਫਿਕੇਸ਼ਨ ਦੇ ਦਿੱਤਾ ਗਿਆ। ਹੁਣ ਇਹੀ ਫਾਈਲ ਆ ਜਿਹੜੀ ਉਹ ਪੰਜਾਬ ਰਾਜ ਚੋਣ ਕਮਿਸ਼ਨ ਆ ਜਿਹੜਾ, ਉਹਨਾਂ ਕੋਲ ਪੁੱਜਣੀ ਹੈ, ਉਹਨਾਂ ਨੇ ਸ਼ਡਿਊਲ ਜਾਰੀ ਕਰ ਦੇਣਾ ਹੈ ਔਰ 20 ਅਕਤੂਬਰ ਤੱਕ ਦਾ ਸਮਾਂ ਦਿੱਤਾ ਗਿਆ। 20 ਅਕਤੂਬਰ ਦਾ ਮਤਲਬ ਇਹ ਨਹੀਂ ਕਿ 20 ਅਕਤੂਬਰ ਨੂੰ ਹੀ ਪੰਚਾਇਤੀ ਚੋਣ ਹੋਣੀ ਹੈ। ਉਸ ਦਾ ਮਤਲਬ ਇਹ ਹੈ ਕਿ ਇੱਕ ਹਫ਼ਤਾ ਪਹਿਲਾਂ ਵੀ ਹੋ ਸਕਦੀ ਹੈ, 2 ਹਫ਼ਤੇ ਪਹਿਲਾਂ ਵੀ ਹੋ ਸਕਦੀ ਹੈ, ਪਰ ਹੋਏਗੀ ਇਹ ਆਮ ਤੌਰ ਦੇ ਉੱਤੇ ਮੰਨ ਲਿਆ ਜਾਵੇ ਕਿ ਇਹ ਜਿਹੜੀ 10 ਅਕਤੂਬਰ ਤੋਂ ਲੈ ਕੇ 20 ਅਕਤੂਬਰ ਦੇ ਇਹਨਾਂ 10 ਦਿਨਾਂ ਦੇ ਵਿੱਚ ਵਿੱਚ ਕਿਸੇ ਵੀ ਤਰੀਕ ਦਾ ਐਲਾਨ ਕੀਤਾ ਜਾ ਸਕਦਾ ਹੈ ਔਰ ਅਗਲੇ ਹੀ ਕੁਝ ਦਿਨਾਂ ਦੇ ਅੰਦਰ ਅੰਦਰ ਇਸ ਦੇ ਉੱਤੇ ਜਿਹੜਾ ਪਿੰਡਾਂ ਦੇ ਵਿੱਚ ਚੋਣ ਜਾਬਤਾ ਵੀ ਲੱਗ ਜਾਣਾ ਤੇ ਕਿੱਥੇ ਕੀ ਕੰਮ ਹੋਣਾ। ਪਰ aam aadmi party ਦੇ 30 ਮਹੀਨਿਆਂ ਦੀ ਕਹਿ ਲਓ ਜਾਂ ਅੱਧੀ ਜਿਹੜੀ ਸਰਕਾਰ ਬੀਤ ਗਈ ਹੈ 2.5 ਸਾਲਾਂ ਦੀ, ਇਸ ਦੀ ਕਾਰਗੁਜ਼ਾਰੀ ਕਿੰਨਾ ਕੁ ਰੰਗ ਲਿਆਉਂਦੀ ਹੈ ਇਹ ਪਿੰਡਾਂ ਦੇ ਵਿੱਚ ਦਿਖ ਜਾਣਾ। ਪਰ ਪੰਚਾਇਤਾਂ ਨੂੰ ਬਾਹਰ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਅੰਦਰ ਵੀ ਔਰ ਬਾਹਰ ਵੀ ਇਹ ਦਲੀਲਾਂ ਰੱਖੀਆਂ ਕਿ ਕੋਈ ਵੀ ਧੜੇਬੰਦੀ ਕਰਕੇ ਨਾ ਸਗੋਂ ਪੰਚਾਇਤਾਂ ਲੜੇ, ਚੋਣਾਂ ਲੜੇ, ਆਪਸੀ ਮਿਲਵਰਤਨ ਨਾਲ ਰਹਿਣਾ ਤੁਸੀਂ। ਇਹ ਗੱਲਾਂ ਸਿਆਸੀ ਤੌਰ ਦੇ ਉੱਤੇ ਪਤਾ ਨਹੀਂ ਜਾਂ ਤਾਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਨੂੰ ਧਿਆਨ 'ਚ ਰੱਖ ਕੇ ਗੱਲਾਂ ਕਹੀਆਂ ਜਾ ਰਹੀਆਂ ਕਿ ਤੁਸੀਂ ਤਾਂ 13-0 ਦੀ ਬੜਕ ਮਾਰੀ ਸੀ, ਨਾਅਰੇ ਵੀ ਬਹੁਤ ਲਾਏ ਸੀ, ਪਰ ਗੱਲ ਬਣੀ ਨਹੀਂ। ਉਹ 3 ਤੇ ਆ ਗਈ ਗੱਲ, ਕਾਂਗਰਸ ਸਭ ਤੋਂ ਵੱਧ ਸੀਟਾਂ ਲੈ ਗਈ, ਅਕਾਲੀ ਦਲ ਨੂੰ ਇੱਕ ਸੀਟ ਆ ਗਈ। ਇਸੇ ਤਰ੍ਹਾਂ ਇਸ ਮਾਮਲੇ ਦੇ ਵਿੱਚ ਦੋ ਆਜ਼ਾਦ ਜਿੱਤ ਜਾਂਦੇ ਨੇ।
ਤਾਂ ਹੁਣ ਇਹਨਾਂ ਅੱਗੇ ਜਿਮਣੀ ਚੋਣਾਂ ਵੀ ਜਿਹੜੀਆਂ 4 ਆਉਣੀਆਂ ਨੇ, ਉਸ ਦੇ ਵਿੱਚ ਵੀ ਇੱਕ ਵੱਡਾ ਇਮਤਿਹਾਨ ਹੋਣ ਜਾਣਾ। ਆਮ ਤੌਰ ਤੇ ਜਿਮਣੀ ਚੋਣ ਦਾ ਜਿਹੜਾ ਰੁਝਾਨ ਰਹਿੰਦਾ ਸੱਤਾ ਧਿਰ ਦੇ ਪੱਖ ਵਿੱਚ ਹੀ ਭੁਗਤਾ, ਆਮ ਜਿੰਨੇ ਵੀ ਪਿੱਛੇ ਚੋਣਾਂ ਦੇਖੀਆਂ ਗਈਆਂ ਇੱਕ ਦੋ ਦਫਾ ਨੂੰ ਛੱਡ ਕੇ, ਉਹ ਤੇ ਹਾਲੇ ਇਮਤਿਹਾਨ ਬਾਕੀ ਪਿਆ। ਉਸ ਤੋਂ ਪਹਿਲਾਂ ਪੰਜਾਬ ਦੇ ਆਪਣੇ ਮੁੱਖ ਮੰਤਰੀ ਤੇ ਹੋਰ ਲੀਡਰਸ਼ਿਪ ਉਹ ਸਾਰੀ ਹਰਿਆਣੇ 'ਚ ਡਿਊਟੀ ਹੈ। ਹੁਣ ਹਰਿਆਣੇ ਤੋਂ ਵੀ ਵੇਲ ਮਿਲ ਜਾਣੀ ਹੈ, ਇਧਰੋਂ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ ਤੇ ਕਿਸੇ ਵੀ ਵੇਲੇ ਤਰੀਕ ਦਾ ਐਲਾਨ ਹੋ ਗਿਆ ਤੇ ਉਹ ਪੰਜਾਬ ਰਾਜ ਚੋਣ ਕਮਿਸ਼ਨ ਨੇ ਸ਼ਡਿਊਲ ਜਾਰੀ ਕਰਨਾ ਹੈ। ਫਾਈਲ ਉਹਨਾਂ ਤੱਕ ਪੁੱਜ ਗਈ ਹੋਵੇਗੀ, ਉਹਨਾਂ ਨੇ ਸ਼ਡਿਊਲ ਜਦੋਂ ਜਾਰੀ ਕਰ ਦੇਣਾ ਤੇ ਉੱਥੋਂ ਹੀ ਪਤਾ ਲੱਗੇਗਾ ਕਿ ਇਸ ਮਾਮਲੇ ਦੇ ਵਿੱਚ ਪੰਚਾਇਤੀ ਚੋਣ ਦੇ ਵਿੱਚ ਕਦੋਂ ਤਰੀਕ ਐਲਾਨ ਹੁੰਦੀ ਹੈ। ਪਰ ਜਿੱਥੋਂ ਤੱਕ ਰਹੀ ਗੱਲ ਕਿ 8-10 ਮਹੀਨੇ ਦਾ ਡਿਲੇ ਹੋਣਾ ਜਾਂ ਲੇਟ ਹੋਣੀ ਹੈ, ਇਸ ਤੋਂ ਪਹਿਲਾਂ ਇੱਕ ਸਰਕਾਰ ਵੱਡਾ ਫੈਸਲਾ ਹੋਰ ਲੈ ਬੈਠੀ ਸੀ, ਜਿਸ ਤੋਂ ਬਾਅਦ ਫਿਰ ਪੰਚਾਇਤ ਮਹਿਕਮੇ ਦੇ ਜਿਹੜੇ ਡਾਇਰੈਕਟਰ ਤੇ ਸਕੱਤਰ ਨੇ ਜਿਹੜੇ, ਉਹਨਾਂ ਨੂੰ ਵੀ ਸਸਪੈਂਡ ਕੀਤਾ ਗਿਆ। ਉਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਉਹ ਬਹਾਲ ਕਰਕੇ ਫਿਰ ਉਹਨਾਂ ਨੂੰ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ ਨੇ। ਉਦੋਂ ਵੀ ਕਸੂਰ ਤਾਂ ਅਫਸਰਾਂ ਦਾ ਕੱਢਿਆ ਗਿਆ, ਪਰ ਵਿਰੋਧੀਆਂ ਨੇ ਘੇਰ ਲਿਆ ਸੀ, ਚਾਹੇ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ, ਸੁਖਪਾਲ ਸਿੰਘ ਖਹਿਰਾ ਨੇ ਸਵਾਲ ਚੁੱਕੇ, ਹੋਰਨਾਂ ਨੇ ਕਈ ਲੀਡਰਾਂ ਨੇ ਸਵਾਲ ਚੁੱਕੇ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਦਾ ਖੁਦ ਦੀ ਮਨਸ਼ਾ ਸੀ ਇਸ ਪੰਚਾਇਤਾਂ ਭੰਗ ਕਰਨ ਨੂੰ ਲੈ ਕੇ। ਉਹ ਤਾਂ ਪੰਚਾਇਤ ਯੂਨੀਅਨ ਜਦੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਂਦੀ ਹੈ ਤੇ ਫਿਰ ਸਰਕਾਰ ਨੂੰ ਉਸ ਮਾਮਲੇ 'ਚ ਯੂ ਟਰਨ ਵੀ ਲੈਣਾ ਪਿਆ ਔਰ ਇਹ ਵੀ ਕਹਿਣਾ ਪਿਆ ਕਿ ਇਹ ਤੇ ਅਫਸਰਾਂ ਦਾ ਕਸੂਰ ਹੈ। ਉਹ ਬਾਅਦ 'ਚ ਪਤਾ ਲੱਗਿਆ ਕਿ ਸਰਕਾਰੀ ਫਾਈਲਾਂ ਵਿੱਚ ਤਾਂ ਪੰਚਾਇਤ ਮੰਤਰੀ ਦੇ ਦੋ ਦੋ ਵਾਰੀ ਲਾਲਜੀਤ ਸਿੰਘ ਭੁੱਲਰ ਦੇ ਸਾਈਨ ਨਿਕਲੇ, ਦਸਤਖਤ ਨਿਕਲੇ, ਮੁੱਖ ਮੰਤਰੀ ਦੇ ਦਸਤਖਤ ਨਿਕਲੇ। ਉਹ ਬਾਅਦ ਵਿੱਚ ਇਹ ਵੀ ਵਿਸ਼ਲੇਸ਼ਣ ਹੁੰਦੇ ਰਹੇ ਕਿ ਕੀ ਅਫਸਰਾਂ ਨੇ ਬਿਨਾਂ ਦੱਸਿਆਂ ਹੀ ਘੁੱਗੀ ਮਰਵਾ ਲਈ ਸੀ ਮੰਤਰੀ ਤੇ ਮੁੱਖ ਮੰਤਰੀ ਦੀ, ਜਾਂ ਫਿਰ ਡਿਸਕਸ ਹੋਇਆ ਸੀ। ਪਰ ਸਿਆਸੀ ਤੌਰ ਤੇ ਜਿਹੜੇ ਘੇਰਨ ਵਾਲੇ ਲੋਕ ਸੀ ਉਹਨਾਂ ਨੇ ਜ਼ਰੂਰ ਕਿਹਾ ਕਿ ਇਹ ਤੇ ਸਿਆਸੀ ਫੈਸਲਾ ਹੋ ਸਕਦਾ, ਅਫਸਰਾਂ ਦੀ ਕੀ ਮਜਾਲ ਹੈ ਕਿ ਆਪਣੇ ਪੱਧਰ ਦੇ ਉੱਤੇ ਫੈਸਲਾ ਲੈ ਲੈਣ। ਪਰ ਨਜ਼ਲਾ ਜਿਹੜਾ ਸੁੱਟਿਆ ਗਿਆ ਉਹ ਸਾਰੇ ਦਾ ਸਾਰਾ ਅਫਸਰਾਂ ਦੇ ਉੱਤੇ ਝਾੜ ਦਿੱਤਾ ਗਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਇੱਕ ਗੱਲ ਸਮਝ ਆ ਗਈ ਸੀ ਕਿ ਸਾਡਾ ਮਜ਼ਬੂਤ ਕੈਡਰ ਨਹੀਂ ਹੈ aam aadmi party ਦਾ। ਜੇ ਹੈ ਵੀ ਜਿਹੜੇ ਵਲੰਟੀਅਰ ਜਿਨ੍ਹਾਂ ਨੂੰ ਭਮੱਕੜ ਕਹਿੰਦੇ ਸੀ ਮੁੱਖ ਮੰਤਰੀ, ਉਹਨਾਂ ਨੂੰ ਟਿਕਟਾਂ ਦੇਣ ਦੇ ਵਿੱਚ, ਉਹਨਾਂ ਨੂੰ ਜ਼ਿੰਮੇਵਾਰੀਆਂ ਦੇਣ ਦੇ ਵਿੱਚ ਬਹੁਤ ਪਿੱਛੇ ਰੱਖਿਆ ਗਿਆ, ਪਿੱਛੇ ਕਾਫੀ ਸਮਾਂ ਦੇਖਿਆ ਗਿਆ। ਲੋਕ ਸਭਾ ਦੀ ਚੋਣਾਂ ਦੀ ਗੱਲ ਕਰ ਲਈਏ, ਬਗਾਨਿਆਂ ਤੇ ਦਾਅ ਖੇਡੇ ਗਏ, ਜ਼ਿਮਨੀ ਚੋਣ ਜਲੰਧਰ ਹੋਈ, ਬਗਾਨਿਆਂ ਤੇ ਦਾਅ ਖੇਡਿਆ ਗਿਆ। ਇਸ ਦੇ ਨਾਲ ਜਿਹੜਾ ਪੁਰਾਣਾ ਕੇਡਰ ਹੈ ਜਾਂ ਵਲੰਟੀਅਰ ਦੇ ਤੌਰ ਤੇ ਜਾਣੇ ਜਾਂਦੇ aam aadmi party ਦੇ, ਉਹ ਕਾਫੀ ਨਾਰਾਜ਼ ਹੋਏ। ਉਹ ਤੇ ਹੁਣ ਵੀ ਅੰਦਰ ਅੰਦਰ ਸੁਲਗਦੇ ਰਹਿੰਦੇ ਆ, ਪਰ ਮੁੱਖ ਮੰਤਰੀ bhagwant mann ਤੇ ਉਹਨਾਂ ਨੂੰ ਬਹੁਤ ਭਰੋਸਾ ਹੈ। ਕਿਸੇ ਮੰਤਰੀ ਤੇ ਆਪਣੇ ਸਥਾਨਕ ਵਿਧਾਇਕ ਤੇ ਉਹਨਾਂ ਨੂੰ ਭਰੋਸਾ ਹੋਵੇ ਨਾ ਹੋਵੇ, ਪਰ ਉਹ ਹਾਲੇ ਵੀ ਮੁੱਖ ਮੰਤਰੀ ਵੱਲ ਆਸ ਦੀ ਨਜ਼ਰ ਨਾਲ ਦੇਖਦੇ ਆ ਕਿ ਘੱਟੋ ਘੱਟ ਸਾਡੇ ਮੁੱਖ ਮੰਤਰੀ ਜਦੋਂ ਤੱਕ ਸਾਡੇ ਝੰਡਾ ਬਰਦਾਰ ਉੱਤੇ ਖੜ੍ਹੇ ਆ ਉਦੋਂ ਤੱਕ ਸਾਡਾ ਕੀ ਪਤਾ ਕੁਝ ਬਣ ਜਾਵੇ।
ਮੁੱਖ ਮੰਤਰੀ bhagwant mann ਨੇ ਜਿਹੜਾ ਚੋਣ ਦੇ ਵਿੱਚ ਜੇ ਕੋਈ ਸਰਬਸੰਮਤੀ ਦੇ ਨਾਲ ਜਿੱਤਦਾ, ਉਹਦੇ ਵਾਸਤੇ ਕੀ ਰੱਖਿਆ ਹੈਗਾ?
ਉਹ ਸਰਬਸੰਮਤੀ ਦੇ ਨਾਲ ਜਿਹੜੇ ਜਿੱਤਣ ਵਾਲਿਆਂ ਨੂੰ ਪਹਿਲਾਂ ਵੀ ਪੰਚਾਇਤਾਂ ਦੇ ਐਲਾਨ ਹੁੰਦੇ ਰਹੇ ਆ ਕਿ ਉਹਨਾਂ ਨੂੰ 5 ਲੱਖ ਦੀ ਵਿਸ਼ੇਸ਼ ਗ੍ਰਾਂਟ ਦਿੱਤੀ ਜਾਣੀ ਹੈ। ਹੁਣ ਸਰਬਸੰਮਤੀ ਕਿੰਨੇ ਪਿੰਡਾਂ 'ਚ ਹੋ ਜਾਏਗੀ? 12-13 ਹਜ਼ਾਰ ਪਿੰਡਾਂ ਦੇ ਵਿੱਚੋਂ ਕਿੰਨੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਸਕਦੀ ਹੈ?
ਇਹ ਇਸ ਕਰਕੇ ਸੰਭਵ ਨਹੀਂ ਹੈ, ਇਹ ਨਹੀਂ ਕਿ ਹੁੰਦੀ ਨਹੀਂ, ਸੈਂਕੜੇ ਪਿੰਡ ਹੋਣਗੇ ਜਿਹੜੇ ਸਰਬਸੰਮਤੀ ਨਾਲ ਜਿੱਤਦੇ ਆ। ਇੱਥੋਂ ਤੱਕ ਉਹ ਵੀ ਪਿੰਡ ਹੈਗੇ ਆ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ ਕਿ ਚੋਣ ਵੀ ਹੋ ਗਈ, ਤੇ ਬਹੁਤੇ ਪਿੰਡ ਉਹ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਨ੍ਹਾਂ ਦਾ ਪੂਰਾ ਪਤਾ ਲੱਗਦਾ, ਕਿਉਂਕਿ ਉੱਥੇ ਫਿਰ ਪਰਚੇ ਵੀ ਹੁੰਦੇ ਆ, ਖਰਚੇ ਵੀ ਹੁੰਦੇ ਆ। ਤੇ ਪੰਚਾਇਤੀ ਚੋਣਾਂ ਦੀ ਜੇਕਰ ਇਹਨਾਂ ਦੀ ਗੱਲ ਕਰੀਏ, ਉਹ ਅਹਿਮ ਇਸ ਕਰਕੇ ਬਣੀਆਂ ਪਈਆਂ ਕਿਉਂਕਿ 2.5 ਪਹਿਲਾਂ ਹੀ ਲੇਟ ਨੇ ਔਰ 2.5 ਸਾਲ ਹੋ ਗਏ ਇਸ ਸਰਕਾਰ ਦੇ ਕਾਰਜਕਾਲ ਨੂੰ ਪੂਰੇ ਹੋਇਆਂ ਨੂੰ, ਤੇ ਜਿਹੜੇ aam aadmi party ਦੇ ਵਲੰਟੀਅਰ ਨੇ, ਭਮੱਕੜ ਨੇ, ਜਿਨ੍ਹਾਂ ਨੂੰ ਉੱਪਰਲੇ ਪੱਧਰ ਦੇ ਉੱਤੇ ਜ਼ਿੰਮੇਵਾਰੀ ਨਹੀਂ ਮਿਲੀਆਂ, ਤੇ ਹੁਣ ਉਹ ਕਈ ਕੰਮਾਂ ਦੇ ਵਿੱਚ ਹੇਠਲੇ ਪੱਧਰ ਦੇ ਉੱਤੇ ਦਖਲ ਦੇ ਕੇ ਆਪਣੇ ਆਪਣੇ ਤੌਰ ਤਰੀਕੇ ਦੇ ਨਾਲ ਕੰਮ ਕਰਵਾਉਂਦੇ ਨਜ਼ਰ ਆ ਰਹੇ ਨੇ। ਚਾਹੇ ਕਈ ਥਾਵਾਂ ਦੇ ਉੱਤੇ ਧੱਕਾਸ਼ਾਹੀ ਵੀ ਕਰ ਜਾਂਦੇ ਆ ਤੇ ਕਈ ਥਾਵਾਂ ਦੇ ਉੱਤੇ ਕੰਮ ਠੀਕ ਠਾਕ ਵੀ ਚੱਲ ਰਿਹਾ, ਪਰ ਉਹਨਾਂ ਨੂੰ ਹੁਣ ਇਹ ਹੈ ਕਿ ਅਸੀਂ ਜੇਕਰ ਉੱਥੇ ਟੌਰ ਦਿਖਾ ਦਿੱਤੀ, ਇਹ ਪੇਸ਼ ਕਰ ਦਿੱਤਾ, ਸ਼ੋਅ ਕਰ ਦਿੱਤਾ ਪਿੰਡ ਦੇ ਵਿੱਚ ਕਿ ਕੰਮ ਤਾਂ ਸਾਡੇ ਕਰਕੇ ਹੋਇਆ, ਬੇਸ਼ੱਕ ਉਹ ਕੰਮ ਤਾਂ ਵੀ ਹੋਣਾ ਸੀ ਜੇ ਉਹ ਨਾ ਹੁੰਦੇ ਉੱਥੇ, ਪਰ ਉਹ ਗੱਲਾਂ ਜਚਾਈਆਂ ਜਾ ਰਹੀਆਂ ਪਿੰਡਾਂ ਦੇ ਵਿੱਚ। ਇਸ ਕਰਕੇ ਸਮਾਂ ਸ਼ਾਇਦ ਡਿਲੇ ਕੀਤਾ ਗਿਆ ਕਿ ਸਾਡੇ ਜਿਹੜੇ ਲੋਕ ਨੇ ਉਹ ਫਿੱਟ ਹੋ ਜਾਣ ਪੰਚਾਇਤਾਂ ਦੇ ਵਿੱਚ। ਹੁਣ ਜਿਵੇਂ ਚੋਣ ਜਿਹੜੀ ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕੀਤੀ ਗਈ ਹੈ ਕਿ ਕਿਸੇ ਵੀ ਚੋਣ ਨਿਸ਼ਾਨ ਦੇ ਉੱਤੇ, ਪਾਰਟੀ ਚਿੰਨ੍ਹ ਦੇ ਉੱਤੇ ਚੋਣ ਨਹੀਂ ਲੜੀ ਜਾਵੇਗੀ, ਹੋ ਸਕਦਾ ਇਹ ਵੀ ਇਸੇ ਦੇ ਵਿੱਚੋਂ ਫੈਸਲਾ ਹੋਵੇ ਕਿ ਜਿਹੜਾ ਵੀ ਜਿੱਤ ਗਿਆ ਉਹਦੇ ਗਲ ਵਿੱਚ aam aadmi party ਦੀ ਜਾਂ ਝਾੜੂ ਵਾਲੀ ਪੱਟੀ ਪੈ ਜਾਣੀ ਆ, ਪਰਨਾ ਪੈ ਜਾਣਾ, ਤੇ ਉੱਥੋਂ ਪਤਾ ਲੱਗੇਗਾ ਕਿ aam aadmi party ਦੇ ਇੰਨੇ ਸਰਪੰਚ, ਇੰਨੇ ਪੰਚ ਜਿੱਤ ਗਏ। ਜਿੱਥੋਂ ਤੱਕ ਰਹੀ ਗੱਲ ਸਰਬਸੰਮਤੀ ਨਾਲ ਜਿੱਤਣ ਵਾਲਿਆਂ ਦੀ ਗਿਣਤੀ ਬਹੁਤ ਥੋੜ੍ਹੀ ਹੋਵੇਗੀ, ਪਰ ਮੁੱਖ ਮੰਤਰੀ ਨੇ ਪੁਰਾਣੀ ਰੀਤ ਦੇ ਮੁਤਾਬਕ ਹੀ ਇਹ ਐਲਾਨ ਵਾਰ-ਵਾਰ ਕੀਤਾ ਕਿ ਜਿਹੜੇ ਸਰਬਸੰਮਤੀ ਕਰਨਗੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟ ਦਿੱਤੀ ਜਾਵੇਗੀ। ਪਰ 2.5 ਸਾਲਾਂ ਦੇ ਵਿੱਚ ਤਾਂ ਭਾਵੇਂ ਸਰਬਸੰਮਤੀਆਂ ਪਹਿਲਾਂ ਹੋਈਆਂ ਸੀ, ਨਹੀਂ ਹੋਈਆਂ ਸੀ, ਉਹਨਾਂ ਨੂੰ ਰੁਪਈਆ ਨਹੀਂ ਮਿਲਿਆ। ਇਸੇ ਕਰਕੇ ਪਿੰਡਾਂ ਦੇ ਵਿੱਚ ਆਮ ਚਰਚਾ ਦੇਖੀ ਜਾ ਸਕਦੀ ਹੈ। ਤੁਸੀਂ ਮਾਝੇ 'ਚ ਚਲੇ ਜਾਓ, ਦੁਆਬੇ 'ਚ ਚਲੇ ਜਾਓ, ਖਾਸ ਕਰਕੇ ਮਾਲਵੇ 'ਚ ਚਲੇ ਜਾਓ, ਉੱਥੇ ਹੀ ਗੱਲਾਂ ਹੋ ਰਹੀਆਂ ਕਿ ਮਿਲਿਆ ਕੁਝ ਹੈ ਨਹੀਂ, ਤੇ ਰਹਿੰਦੇ 2.5 ਸਾਲਾਂ ਨੂੰ ਕੀ ਪਤਾ ਇਸ ਪੰਚਾਇਤੀ ਚੋਣਾਂ ਤੋਂ ਬਾਅਦ ਕੋਈ ਜੂਨ ਸੁਧਰ ਜਾਵੇ ਜਿੱਥੇ ਜਿੱਥੇ ਕੰਮ ਹੋਣ ਵਾਲੇ ਆ। ਤਾਂ ਨੀਂਹ ਪੱਥਰ ਵੀ ਜਿੱਥੇ ਰੱਖੇ ਗਏ ਉਹ ਆਪ aam aadmi party ਦੇ ਵਿਧਾਇਕਾਂ ਨੇ ਭੰਨ ਸੁੱਟੇ ਆ। ਬੇਸ਼ੱਕ ਉਹ ਪਿੰਡਾਂ ਦੇ ਨੀਂਹ ਪੱਥਰ ਨਹੀਂ, ਪਰ ਬੜੇ ਵੱਡੇ ਪ੍ਰੋਜੈਕਟਾਂ ਦੇ ਸੀ, ਬੁੱਢੇ ਨਾਲੇ ਦੀ ਸਫਾਈ ਦਾ ਕੰਮ ਸੀ। ਤਾਂ ਜਦੋਂ ਆਪ ਹੀ ਨੀਂਹ ਪੱਥਰ ਭੰਨ ਦਿੱਤੇ ਜਾਣ ਜਾਂ ਆਪ ਹੀ ਇਸ ਤਰ੍ਹਾਂ ਦੇ ਕੰਮ ਕਰ ਦਿੱਤੇ ਜਾਣ, ਸਵਾਲੀਆ ਨਿਸ਼ਾਨ aam aadmi party ਦੇ ਵਿਧਾਇਕ ਜਾਂ ਲੀਡਰ ਹੀ ਖੜ੍ਹੇ ਕਰ ਦੇਣ, ਤਾਂ ਫਿਰ ਵਿਰੋਧੀਆਂ ਲਈ ਵੀ ਸੌਖਾ ਹੋ ਜਾਂਦਾ ਘੇਰਨਾ ਕਿ ਸੱਤਾ ਧਿਰ ਦੇ ਆਪ ਦੇ ਲੀਡਰ ਹੀ ਕਹੀ ਜਾਂਦੇ ਕਿ ਕੰਮ ਨਹੀਂ ਹੋਏ, ਤੇ ਅਸੀਂ ਤੇ ਕਹਿਣਾ ਹੀ ਕਹਿਣਾ।